ਪੁਰਾਣੇ ਸਮੇਂ ਦੀ ਗੱਲ ਹੈ, ਜਦੋਂ ਇੱਕ ਛੋਟੇ ਪਿੰਡ ਵਿੱਚ ਰਮਨ ਨਾਂ ਦਾ ਇੱਕ ਨੌਜਵਾਨ ਰਹਿੰਦਾ ਸੀ। ਰਮਨ ਬਹੁਤ ਹੀ ਸਿਆਣਾ ਤੇ ਮਿਹਨਤੀ ਬੱਚਾ ਸੀ, ਜਿਸ ਨੇ ਬਚਪਨ ਤੋਂ ਹੀ ਬਜ਼ੁਰਗਾਂ ਦੀ ਸੇਵਾ ਤੇ ਇੱਜ਼ਤ ਕਰਨ ਦਾ ਸਬਕ ਸਿੱਖਿਆ ਸੀ। ਉਹ ਹਮੇਸ਼ਾ ਪਿੰਡ ਦੇ ਬਜ਼ੁਰਗਾਂ ਦੀ ਸੇਵਾ ਕਰਦਾ ਸੀ ਤੇ ਉਹਨਾਂ ਦੀਆਂ ਗੱਲਾਂ ਧਿਆਨ ਨਾਲ ਸੁਣ ਕੇ ਉਹਨਾਂ ਦੀ ਮਦਦ ਕਰਦਾ। ਇੱਕ ਦਿਨ ਪਿੰਡ ਵਿੱਚ ਇੱਕ ਜੋਗੀ ਆਇਆ। ਉਸ ਦੇ ਕੋਲ ਇੱਕ ਚਮਤਕਾਰੀ ਰਤਨ ਸੀ। ਜੋਗੀ ਨੇ ਘੋਸ਼ਣਾ ਕੀਤੀ ਕਿ ਰਤਨ ਉਹ ਪਾ ਸਕੇਗਾ ਜੋ ਬਿਨਾਂ ਕਿਸੇ ਸਵਾਰਥ ਦੇ ਸੱਚੀ ਸੇਵਾ ਕਰੇ। ਪਿੰਡ ਦੇ ਕਈ ਲੋਕਾਂ ਨੇ ਇਹ ਰਤਨ ਹਾਸਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਾਕਾਮ ਰਹੇ। ਜਦੋਂ ਰਮਨ ਨੂੰ ਇਸ ਬਾਰੇ ਪਤਾ ਚੱਲਿਆ ਤਾਂ ਉਸ ਨੇ ਸੋਚਿਆ ਕਿ ਉਹ ਬਿਨਾਂ ਕਿਸੇ ਲਾਲਚ ਦੇ ਬਜ਼ੁਰਗਾਂ ਦੀ ਸੇਵਾ ਕਰਦਾ ਹੈ। ਰਮਨ ਜੋਗੀ ਕੋਲ ਗਿਆ ਤੇ ਕਿਹਾ, "ਮੈਂ ਇਸ ਰਤਨ ਦੀ ਕਦਰ ਕਰਦਾ ਹਾਂ, ਪਰ ਸੇਵਾ ਤਾਂ ਮੇਰੇ ਲਈ ਸਦਾ ਤੋਂ ਪ੍ਰਮੁੱਖ ਰਹੀ ਹੈ।" ਜੋਗੀ ਨੇ ਮੁਸਕਰਾਉਂਦੇ ਹੋਏ ਕਿਹਾ, "ਪੁੱਤਰ, ਤੈਨੂੰ ਰਤਨ ਦੀ ਲੋੜ ਨਹੀਂ, ਤੇਰੀ ਸੱਚੀਸੇਵਾ ਹੀ ਤੇਰੀ ਅਸਲ ਰਤਨ ਹੈ।" ਇਹ ਸੁਣ ਕੇ ਰਮਨ ਨੂੰ ਅਸਲੀਅਤ ਦਾ ਅਹਿਸਾਸ ਹੋਇਆ ਕਿ ਉਸ ਦਾ ਅਸਲ ਫਲ ਉਹਨਾਂ ਬਜ਼ੁਰਗਾਂ ਦੀਆਂ ਦੁਆਵਾਂ ਹੀ ਹਨ। ਰਮਨ ਸਮਝ ਗਿਆ ਕਿ ਬਜ਼ੁਰਗਾਂ ਦੀ ਸੇਵਾ ਹੀ ਸੱਚਾ ਫਲ ਹੈ।